ਚਿੰਤਾ ਨੂੰ ਮਨੁੱਖ ਖੁਦ ਜਨਮ ਦਿੰਦਾ ਹੈ, ਸੋਗ ਨੂੰ ਮਨੁੱਖ ਖੁਦ ਜਨਮ ਦਿੰਦਾ ਹੈ, ਗੁਸਤਾਖੀ ਮਾਫ, ਤਨ ਦੇ ਚ ਰੋਗਾਂ ਨੂੰ ਮਨੁੱਖ ਖੁਦ ਜਨਮ ਦਿੰਦਾ ਹੈ। ਅਗਰ ਮੰਨ ਲਈਏ ਤਨ ਦੇ ਚ ਰੋਗ ਪਰਮਾਤਮਾ ਪੈਦਾ ਕਰਦਾ ਹੈ, ਮਨ ਦੇ ਚ ਸੋਗ ਤੇ ਚਿੰਤਾ ਪਰਮਾਤਮਾ ਪੈਦਾ ਕਰਦਾ ਹੈ, ਫਿਰ ਉਹ ਆਨੰਦ ਸਰੂਪ ਨਹੀਂ ਹੋ ਸਕਦਾ, ਗੁਸਤਾਖੀ ਮਾਫ। ਉਹ ਫਿਰ ਕਰੀਮ ਤੇ ਰਹੀਮ ਨਹੀਂ ਹੋ ਸਕਦਾ। ਉਹ ਫਿਰ ਕਰੁਣਾਕਰ ਤੇ ਦਇਆਲੂ, ਦਇਆ ਦਾ ਘਰ ਨਹੀਂ ਹੋ ਸਕਦਾ। ਫਿਰ ਮੈਂ ਰੋਗੀ ਕਿਉਂ ਹਾਂ? ਮੈਂ ਤੱਤਾਂ ਦਾ ਸੰਤੁਲਨ ਵਿਗਾੜ ਦਿੱਤਾ। ਮੈਂ ਸਰੀਰ ਦੇ ਨਿਯਮ ਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕੀਤੀ। ਸਰੀਰ ਬਕਾਇਦਾ ਨਿਯਮ ਪੂਰਵਕ ਸੀ, ਮੈਂ ਇਹਨੂੰ ਬੇਨਿਯਮੀ ਨਾਲ ਵਰਤਦਾ ਰਿਹਾ। ਮਨ ਦੇ ਸੋਗ ਤੇ ਚਿੰਤਾ ਹੈ ਮੇਰਾ ਅਗਿਆਨ, ਮੇਰੀ ਨਾਸਮਝੀ। ਰੋਗ ਤੇ ਸੋਗ ਲਈ ਪ੍ਰਭੂ ਜ਼ਿੰਮੇਵਾਰ ਨਹੀਂ, ਮੈਂ ਜ਼ਿੰਮੇਵਾਰ ਹਾਂ। ਮੈਂ।